ਕਹਿੰਦੇ ਨੇ ਆਦਤਾਂ ਜਦੋਂ ਸੁਭਾਅ ਬਣ ਜਾਂਦੀਆਂ ਨੇ ਤੇ ਉਹ ਬਹੁਤ ਬਦਲਾਅ ਸਾਡੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਂਦੀਆਂ ਨੇ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਆਦਤਾਂ ਦੀ, ਹੈਬਿਟਸ ਦੀ, ਉਹ ਚੰਗੀਆਂ ਵੀ ਹੋ ਸਕਦੀਆਂ ਨੇ, ਮਾੜੀਆਂ ਵੀ ਹੋ ਸਕਦੀਆਂ ਨੇ, ਉਹਨਾਂ ਦੇ ਚੰਗੇ ਨਤੀਜੇ ਵੀ ਹੋ ਸਕਦੇ ਨੇ ਤੇ ਮਾੜੇ ਨਤੀਜੇ ਵੀ ਹੋ ਸਕਦੇ ਨੇ। ਲੇਕਿਨ ਜਦੋਂ ਅਸੀਂ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਆਦਤ ਜਿਹੜੀ ਬਹੁਤ ਹੀ ਜ਼ਿਆਦਾ ਦੇਖੀ ਜਾ ਰਹੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਅਸੀਂ 30, 40, 50 ਸੈਕਿੰਡ ਦੀਆਂ ਵੀਡੀਓਜ਼ ਨੂੰ ਦੇਖਣਾ ਬਹੁਤ ਜ਼ਿਆਦਾ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਕਿ ਇਤਿਹਾਸ ਬਹੁਤਾ ਲੰਬਾ ਨਹੀਂ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਕਰੀਬ-ਕਰੀਬ 2018-19 ਦੇ ਵਿੱਚ ਇਹਨਾਂ ਦੀ ਸ਼ੁਰੂਆਤ ਹੋਈ ਤੇ 20 ਦੇ ਵਿੱਚ ਹੀ ਵੱਖਰੀਆਂ-ਵੱਖਰੀਆਂ ਸੋਸ਼ਲ ਨੈਟਵਰਕਿੰਗ ਸਾਈਟਸ ਦੇ ਉੱਪਰ ਰੀਲਸ ਦੇ ਨਾਮ ਤੇ, ਸ਼ਾਰਟਸ ਦੇ ਨਾਮ ਤੇ ਕੁਝ ਵੀਡੀਓਜ਼ ਇਹੋ ਜਿਹੀਆਂ ਜਿਨ੍ਹਾਂ ਦਾ ਸਾਡੀ ਜ਼ਿੰਦਗੀ ਦੇ ਨਾਲ ਕੋਈ ਖਾਸ ਤਾਲੁਕਾਤ ਵੀ ਨਹੀਂ ਹੈ, ਅਸੀਂ ਉਹਨਾਂ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਔਰ ਉਹਨਾਂ ਨੂੰ ਦੇਖਣਾ ਸਾਡੀ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਉਤਸੁਕਤਾ ਨੂੰ ਵਧਾਉਂਦਾ ਸੀ ਕਿ ਆਖਿਰ ਇਹਨਾਂ ਦੇ ਵਿੱਚ ਹੈ ਕੀ। ਅਸੀਂ ਉਸ ਉਤਸੁਕਤਾ ਦੇ ਚੱਕਰ ਦੇ ਵਿੱਚ, ਉਸ ਹੋੜ ਦੇ ਵਿੱਚ ਹੌਲੀ-ਹੌਲੀ ਇੰਨਾ ਕੁ ਜ਼ਿਆਦਾ ਰੁਝਾਨ ਜਿਹੜਾ ਹੈ ਇਹਨਾਂ ਵੱਲ ਹੋ ਰਿਹਾ ਹੈ ਕਿ ਆਦਤਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਔਰ ਤੁਸੀਂ ਸੱਚ ਮੰਨ ਸਕਦੇ ਹੋ, ਇਹਨਾਂ ਰੀਲਸ ਕਰਕੇ ਹੀ ਬਹੁਤ ਜ਼ਿਆਦਾ ਮਾਨਸਿਕ ਵਿਕਾਰ ਜਿਹੜੇ ਨੇ ਉਹ ਪੈਦਾ ਹੋਣੇ ਸ਼ੁਰੂ ਹੋ ਗਏ ਨੇ, ਰਿਸ਼ਤੇ ਟੁੱਟਣੇ ਸ਼ੁਰੂ ਹੋ ਗਏ ਨੇ, ਸਾਡੀ ਜਿਹੜੀ ਕੌਨਫੀਡੈਂਸ ਲੈਵਲ ਹੈ ਉਹਦੇ ਵਿੱਚ ਵੀ ਕਮੀ ਆਈ ਹੈ। ਜਿਸ ਤਰੀਕੇ ਦੇ ਨਾਲ ਅਸੀਂ ਜ਼ਿੰਦਗੀ 'ਚ ਵਿਚਰਨਾ ਸ਼ੁਰੂ ਕੀਤਾ ਹੈ ਉਹ ਬਹੁਤ ਜ਼ਿਆਦਾ ਬਦਲ ਗਿਆ ਹੈ, ਕਿਉਂਕਿ ਸਾਡੇ ਵਿੱਚ ਬਹੁਤ ਕਾਹਲੀਪਨ ਆ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਕੰਮ ਬਹੁਤ ਜਲਦੀ-ਜਲਦੀ ਹੋ ਜਾਣਾ ਚਾਹੀਦਾ ਹੈ। ਜੇ ਬੱਚਿਆਂ ਦੀ ਜ਼ਿੰਦਗੀ ਦੀ ਗੱਲ ਕਰੀ ਜਾਏ ਤੇ ਖਾਸ ਕਰਕੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਤਾਂ ਇੰਨਾ ਕੁ ਜ਼ਿਆਦਾ ਮਾਰੂ ਪ੍ਰਭਾਵ ਪੈ ਰਿਹਾ ਹੈ ਇਹਨਾਂ ਰੀਲਸ ਦਾ ਕਿ ਉਹ ਜਿਹੜੇ 30 ਸੈਕਿੰਡ ਦੇ ਵਿੱਚ ਇੱਕ ਸ਼ੁਰੂਆਤ, ਇੱਕ ਮਿਡ ਔਰ ਇੱਕ ਐਂਡ। ਜਦੋਂ ਅਸੀਂ ਗੱਲ ਕਰਦੇ ਹਾਂ ਕਿਸੇ ਵੀ ਕਹਾਣੀ ਦਾ, ਉਸ ਦੀ ਸ਼ੁਰੂਆਤ ਹੁੰਦੀ ਹੈ, ਉਸ ਦਾ ਮਿਡ ਹੁੰਦਾ ਹੈ, ਉਸ ਦਾ ਐਂਡ ਹੁੰਦਾ ਹੈ, ਉਸ ਦੇ ਵਿੱਚ ਕਲਾਈਮੈਕਸ ਆਉਂਦਾ ਹੈ। ਬਹੁਤ ਸਾਰੀਆਂ ਚੀਜ਼ਾਂ ਨੂੰ ਸਾਡੇ ਸਾਹਮਣੇ ਪਰੋਸਿਆ ਜਾਂਦਾ ਹੈ 30, 40, 50, 60 ਸੈਕਿੰਡ ਦੇ ਸਮੇਂ ਦੇ ਵਿੱਚ। ਸੋ ਅਸੀਂ ਕਿੱਦਾਂ ਸੋਚ ਸਕਦੇ ਹਾਂ ਕਿ ਇਤਿਹਾਸ ਦੇ, ਵਿਗਿਆਨ ਦੇ, ਮੈਥਮੈਟਿਕਸ ਦੇ ਉਹਨਾਂ ਵਿਸ਼ਿਆਂ ਨੂੰ ਬੱਚੇ ਸਮਝ ਸਕਣਗੇ, ਵੱਡੇ ਵੱਡੇ ਨੋਵਲਸ ਜਿਹੜੇ ਨੇ ਉਹ ਪੜ੍ਹਨਗੇ, ਲਿਟਰੇਚਰ ਦੇ ਨਾਲ ਆਪਣੀ ਸਾਂਝ ਪਾਉਣਗੇ, ਕਵਿਤਾਵਾਂ, ਕਹਾਣੀਆਂ ਪੜ੍ਹਨਗੇ, ਸੁਣਨਗੇ, ਜਿਹੜੇ ਕਿ 30, 40 ਸੈਕਿੰਡ ਦੇ ਵਿੱਚ ਹੀ ਸਭ ਕੁਝ ਲੱਭ ਰਹੇ ਨੇ। ਔਰ ਇੰਨਾ ਕੁ ਜ਼ਿਆਦਾ ਇਸ ਚੀਜ਼ ਨੇ ਬੱਚਿਆਂ ਨੂੰ ਬਦਲਿਆ ਹੈ। ਜੇਕਰ ਅਸੀਂ ਗੱਲ ਕਰੀਏ ਇੱਕ ਮਸ਼ਹੂਰੀ ਦੀ, ਯਾਨੀ ਕਿ ਐਡਵਰਟਾਈਜ਼ਮੈਂਟ ਦੀ, ਜਿਹੜੀ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਜਦੋਂ ਅਸੀਂ ਖਾਸ ਕਰਕੇ YouTube ਦੇ ਉੱਪਰ ਵੀਡੀਓਜ਼ ਦੇਖ ਰਹੇ ਹੁੰਦੇ ਹਾਂ ਤਾਂ ਕੁਝ ਐਡਵਰਟਾਈਜ਼ਮੈਂਟਸ ਆਉਂਦੀਆਂ ਨੇ ਤੇ ਸਕਿਪ ਆਪਸ਼ਨ ਜਿਹੜਾ ਹੈ, ਸੋ ਛੋਟੇ ਛੋਟੇ ਬੱਚੇ ਜਿਹੜੇ ਹਜੇ ਜ਼ਿਆਦਾ ਕਰਕੇ ਬੋਲਣਾ ਵੀ ਨਹੀਂ ਸਿੱਖ ਰਹੇ ਜਾਂ ਫਿਰ ਜਿਹੜੇ ਹਜੇ ਤੱਕ ਆਪਣੀ ਜ਼ੁਬਾਨ ਦੇ ਜ਼ਰੀਏ ਆਪਣੇ ਵਿਚਾਰਾਂ ਨੂੰ ਪ੍ਰਗਟ ਨਹੀਂ ਕਰ ਸਕ ਰਹੇ, ਉਹ ਵੀ ਇੱਕਦਮ ਸਕਿਪ ਦੇ ਉੱਪਰ ਬਟਨ ਦੇ ਉੱਪਰ ਪ੍ਰੈਸ ਕਰਦੇ ਨੇ। ਉਹਨੂੰ ਸਮਝ ਲੱਗ ਜਾਂਦਾ ਹੈ ਕਿ ਇਹ ਚੀਜ਼ ਦੇਖਣ ਯੋਗ ਨਹੀਂ ਹੈ, ਮਤਲਬ ਐਡਵਰਟਾਈਜ਼ਮੈਂਟਸ ਜਿਹੜੀਆਂ ਨੇ ਉਹਨਾਂ ਦਾ ਮਤਲਬ ਨਹੀਂ ਹੈ, ਉਹਨਾਂ ਦਾ ਸਿਰਫ ਤੇ ਸਿਰਫ ਮਤਲਬ ਜਾਂ ਤਾਂ ਕਾਰਟੂਨਸ ਦੇ ਨਾਲ ਹੈ ਜਾਂ ਰੀਲਸ ਦੇ ਨਾਲ ਹੈ। ਕਿਉਂ ਅਸੀਂ ਇੰਨਾ ਬਦਲ ਗਏ ਹਾਂ ਔਰ ਕਿੱਦਾਂ ਸਾਡੀ ਮਾਨਸਿਕਤਾ ਦੇ ਉੱਪਰ ਅਸਰ ਕੀਤਾ ਜਾ ਰਿਹਾ ਹੈ? ਔਰ ਇਹ ਸਵਾਲ ਤੁਸੀਂ ਆਪਣੇ ਆਪ ਨੂੰ ਇੱਕ ਵਾਰੀ ਜ਼ਰੂਰ ਪੁੱਛੋ ਕਿ ਸੱਚੀ ਸੋਸ਼ਲ ਨੈਟਵਰਕਿੰਗ ਸਾਈਟਸ ਬਣਾਉਣ ਵਾਲੇ ਖੁਦ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ? ਕੀ ਮੋਬਾਈਲ ਫੋਨ ਬਣਾਉਣ ਵਾਲੇ ਇਹਨਾਂ ਦਾ ਇਸਤੇਮਾਲ ਕਰਦੇ ਨੇ? ਕੀ ਜਿਹੜੇ ਨੇ ਉਹ ਇਨਸਾਨ ਜਿਹੜੇ ਕਿ ਬਹੁਤ ਹੀ ਜ਼ਿਆਦਾ ਗੂੜ੍ਹ ਤਰੀਕੇ ਦੇ ਨਾਲ ਟੈਕਨੋਲੋਜੀ ਦਾ ਵਿਕਾਸ ਕਰ ਰਹੇ ਨੇ, ਕੀ ਉਹ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਰਹੇ ਨੇ? 24 ਘੰਟਿਆਂ ਦੇ ਵਿੱਚੋਂ ਜੇ ਅਸੀਂ ਆਪਣੇ ਉਹ ਪਲ ਕੱਢੀਏ ਜਿਹੜੇ ਜ਼ਿੰਦਗੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਉਹ ਜਿਹੜੇ ਪਲ ਨੇ ਅਸੀਂ ਇਸ ਮੋਬਾਈਲ ਫੋਨ ਦੇ ਉੱਪਰ ਬਿਤਾਉਣੇ ਸ਼ੁਰੂ ਕਰ ਦਿੱਤੇ ਨੇ। ਔਰ ਬੱਚੇ ਜਿਹੜੇ ਨੇ ਉਹ ਇੰਨਾ ਕੁ ਜ਼ਿਆਦਾ ਟਰੈਪ ਹੋ ਰਹੇ ਨੇ, ਇੰਨਾ ਜ਼ਿਆਦਾ ਫਸ ਰਹੇ ਨੇ ਕਿ ਸੱਚੀ ਉਹ ਸਮਾਂ ਦੂਰ ਨਹੀਂ ਹੋਏਗਾ ਜਦੋਂ ਸਾਨੂੰ ਇਹੋ ਜਿਹੇ ਮਨੋਵਿਗਿਆਨੀਆਂ ਵੱਲ ਜਾਣਾ ਪਏਗਾ ਜਿਹੜੇ ਕਿ ਸਾਨੂੰ ਇਹਨਾਂ ਰੀਲਸ ਨੂੰ ਛੁਡਾਉਣ ਲਈ ਜਾਂ ਫਿਰ ਇਸ ਮੋਬਾਈਲ ਫੋਨ ਦੀ ਆਦਤ ਨੂੰ ਛੁਡਾਉਣ ਲਈ ਸਾਨੂੰ ਉਹਨਾਂ ਵੱਲ ਰੁਖ ਕਰਨਾ ਪਏਗਾ। ਹੁਣ ਇਹ ਸੋਚਣ ਵਿਚਾਰਨ ਦਾ ਸਮਾਂ ਹੈ ਕਿ ਕਿਉਂ ਅਸੀਂ ਪੱਕੀ ਪਕਾਈ ਖੀਰ ਜਿਹੜੀ ਉਹ ਖਾਣਾ ਚਾਹੁੰਦੇ ਹਾਂ, ਕਿਉਂ ਅਸੀਂ ਸਾਡੇ ਸਾਹਮਣੇ ਜੋ ਪਰੋਸਿਆ ਜਾ ਰਿਹਾ ਹੈ ਐਜ਼ it is ਲੈਣਾ ਚਾਹੁੰਦੇ ਹਾਂ ਬਿਨਾਂ ਕਿਸੇ ਸੋਚ ਸਮਝ ਤੋਂ। ਇੱਕ ਵਾਰੀ ਸੋਚਣ ਵਿਚਾਰਨ ਵਾਲੀ ਗੱਲ ਜ਼ਰੂਰ ਤੇ ਜ਼ਰੂਰ ਬਣਦੀ ਹੈ।